ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਉਹ ਪਾਵਨ ਪਵਿੱਤਰ ਧਰਤੀ, ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਸਨੇਰ ਵਿਖੇ, ਜਿੱਥੇ ਅੱਜ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਇੱਥੇ ਵੱਡਾ ਇੱਕ ਟੂਰਨਾਮੈਂਟ ਕਰਾਇਆ ਜਾ ਰਿਹਾ। ਗੱਲਬਾਤ ਕਰਾਂਗੇ ਪ੍ਰਬੰਧਕ ਕਮੇਟੀ ਦੇ ਨਾਲ। ਅਸੀਂ ਖੜੇ ਹਾਂ ਸਟੇਡੀਅਮ ਦੇ ਪਿਛਲੀ ਸਾਈਡ ਤੇ, ਗੱਲਬਾਤ ਕਰਾਂਗੇ ਆਪਾਂ ਪ੍ਰਬੰਧਕਾਂ ਦੇ ਨਾਲ।
ਆਪਣਾ ਨਗਰ ਸਨੇਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਟੂਰਨਾਮੈਂਟ ਪਿਛਲੇ ਸਾਲਾਂ ਤੋਂ ਚੱਲ ਰਿਹਾ ਸੀ, ਕੁਝ ਕਾਰਨਾਂ ਕਰਕੇ ਪਿੱਛੇ ਟੂਰਨਾਮੈਂਟ ਰੁਕ ਗਿਆ ਸੀ, ਪਿਛਲੇ ਸਾਲ ਤੋਂ ਫਿਰ ਸ਼ੁਰੂ ਕੀਤਾ। ਇਹ ਸਾਡੇ ਪਿੰਡ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਦਿਨ ਪਹੁੰਚੇ ਸਨ, ਆਏ ਸਨ, ਉਹ ਖੁਸ਼ੀ ਦੇ ਵਿੱਚ ਸਾਡੇ ਪਿੰਡ ਮੇਲਾ ਲੱਗਦਾ। ਮੇਲੇ ਦੇ ਨਾਲ ਨਾਲ ਇੱਕ ਕਬੱਡੀ ਦਾ ਟੂਰਨਾਮੈਂਟ ਪੂਰੇ ਪਿੰਡ ਵੱਲੋਂ, NRI ਭਰਾਵਾਂ ਵੱਲੋਂ ਰਲ ਮਿਲ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਯੂਥ ਕਲੱਬ ਸਾਡਾ ਜਿਹੜਾ ਹਰ ਸਾਲ ਇਹ ਮੇਲਾ ਕਰਾਉਂਦਾ ਸੀ ਤੇ
ਫਤਿਹ। ਦਾਸ ਕਬੱਡੀ ਕਮੈਂਟੇਟਰ ਦਵਿੰਦਰ ਸਨੇਰ। ਅੱਜ ਅਸੀਂ ਸਾਰੇ ਆਪਣੇ ਨਗਰ ਦੇ ਨਾਲ ਰਲ ਮਿਲ ਕੇ ਔਰ NRI ਭਰਾਵਾਂ ਦੇ ਨਾਲ ਰਲ ਮਿਲ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ, ਸਾਡੇ ਨਗਰ ਦੇ ਵਿੱਚ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਖੇਡਾਂ ਲੰਮੇ ਸਮੇਂ ਤੋਂ ਅਸੀਂ ਕਬੱਡੀ ਦਾ ਟੂਰਨਾਮੈਂਟ ਕਰਵਾ ਰਹੇ ਹਾਂ ਔਰ ਕੁਝ ਕਾਰਨਾਂ ਕਰਕੇ ਪਹਿਲਾਂ ਇਹ ਟੂਰਨਾਮੈਂਟ ਬੰਦ ਹੋ ਗਿਆ। ਹੁਣ ਫਿਰ ਨੌਜਵਾਨਾਂ ਨੇ ਰਲ ਮਿਲ ਕੇ ਸਾਰੇ NRI ਦੇ ਸਹਿਯੋਗ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਖੇਡਾਂ ਨੂੰ ਦੁਬਾਰਾ ਸ਼ੁਰੂ ਕੀਤਾ ਵਾ। ਔਰ ਸਾਡਾ ਮੇਨ ਮਕਸਦ ਜਿਹੜਾ ਇਹ ਟੂਰਨਾਮੈਂਟ ਕਰਵਾਉਣ ਦਾ ਇਹ ਆ ਕਿ ਅੱਜ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਪੈ ਰਹੀ ਆ, ਉਹ ਨੌਜਵਾਨੀ ਨੂੰ ਸਾਂਭਿਆ ਜਾ ਸਕੇ ਔਰ ਪਿੰਡ-ਪਿੰਡ ਦੇ ਵਿੱਚ ਇਦਾਂ ਦੀਆਂ ਖੇਡਾਂ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਤਾਂ ਜੋ ਆਪਾਂ ਆਉਣ ਵਾਲੀ ਨੌਜਵਾਨੀ ਨੂੰ ਸਾਂਭ ਸਕੀਏ, ਆਪਣੀਆਂ ਨਸਲਾਂ ਨੂੰ ਸਾਂਭ ਸਕੀਏ। ਔਰ ਅਸੀਂ ਉਮੀਦ ਕਰਦੇ ਹਾਂ ਹੋਰ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਦਾਂ ਦੀਆਂ ਖੇਡਾਂ ਹੋਣੀਆਂ ਚਾਹੀਦੀਆਂ।